ਹਾਂਜੀ।
ਵਡਾਲਾ ਸਾਹਿਬ ਦੀ ਸੀਟ ਰੱਖੀ ਹੈ।
ਅੱਛਾ।
ਜਲੰਧਰ ਪੱਛਮੀ ਦੀ ਸੀਟ ਜਿਹੜੀ ਹੈ,
ਇੱਕ ਮਿੰਟ ਜੀ।
ਉਹਦੀ ਚੁਣਾਵ ਜਿਹੜਾ ਹੋਣ ਜਾ ਰਿਹਾ, ਪਰਸੋਂ ਨੂੰ ਵੋਟਾਂ ਪੈਣੀਆਂ, ਜਿਹਦੇ ਸਬੰਧ ਵਿੱਚ ਮੇਰਾ ਖਿਆਲ ਹੈ ਕਿ ਸਰਕਾਰ ਨੇ ਤੇ ਅੱਡੀ ਚੋਟੀ ਦਾ ਹੀ ਜ਼ੋਰ ਲਾ ਦਿੱਤਾ। ਕੋਈ ਉਹਨਾਂ ਨੇ ਘੱਟ ਨਹੀਂ ਕੰਮ ਕੀਤਾ ਜਿਹਦੇ ਨਾਲ ਕੋਈ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ। ਜਿੱਧਰ ਵੇਖੋ ਸਾਰੇ ਪੰਜਾਬ ਤੋਂ ਲੀਡਰ ਵੀ, ਦੂਜੇ ਵੀ, ਮੰਤਰੀ ਵੀ, ਹਰ ਇੱਕ ਨੇ ਆ ਕੇ ਮੇਰੇ ਖਿਆਲ ਜੋ ਕਸਰਾਂ ਕੱਢਣੀਆਂ ਸੀ ਉਹ ਕੱਢ ਦਿੱਤੀਆਂ ਉਹਨਾਂ ਨੇ। ਸਾਡਾ ਦਫ਼ਤਰ ਸੀ, ਉਸ ਦਫ਼ਤਰ ਦੇ ਸਾਹਮਣੇ ਉਹਨਾਂ ਨੇ ਸਾਰੀ ਪਟਾਈ ਕਰਕੇ ਕਹਿੰਦੇ ਜੀ, ਅਸੀਂ ਪੁੱਛਿਆ ਕਿ ਪੱਟਣ ਕਿਉਂ ਡਏ ਹੋ? ਕਹਿੰਦੇ ਜੀ ਵਿੱਚ ਪਾਈਪ ਪਾਉਣੀ ਹੈ ਤੇ ਘਰ ਵਾਲਿਆਂ ਨੂੰ ਪਾਣੀ ਦੇਣਾ। ਪਹਿਲਾਂ ਤੇ ਯਾਦ ਨਹੀਂ ਸੀ, ਪਰ ਅੱਜ ਜਿਹੜਾ ਲੋਕਾਂ ਨੂੰ ਤੰਗ ਕਰਨ ਵਾਸਤੇ ਪੂਰੇ 5 ਦਿਨ ਹੋ ਗਏ ਹੈ, ਉਹ ਪਾਈਪਾਂ ਪਾ ਕੇ ਸਾਰੇ ਰਾਹ ਬੰਦ ਕਰ ਦਿੱਤੇ। ਇਸੇ ਤਰ੍ਹਾਂ ਕਾਂਗਰਸ ਵਾਲੇ ਜੋ ਗੱਡੀ ਪੂਰੇ ਪੰਜਾਬ ਦੇ ਲੀਡਰਾਂ ਦੀ ਸਾਰੇ ਇੱਥੇ ਵੜੇ ਹੋਏ ਆ। ਇੱਕ ਅਸੀਂ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਬੜੇ ਆਰਾਮ ਦੇ ਨਾਲ ਚੱਲ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਔਰ ਬੜੀ ਨਿਮਰਤਾ ਦੇ ਨਾਲ ਅਸੀਂ ਸਾਰਾ ਚੋਣ ਪ੍ਰਚਾਰ ਕੀਤਾ। ਸਿਰਫ ਅਸੀਂ ਡੋਰ ਟੂ ਡੋਰ ਜਾ ਕੇ ਜਾਂ ਛੋਟੀਆਂ ਛੋਟੀਆਂ ਮੀਟਿੰਗਾਂ ਕਰਕੇ। ਲੋਕਾਂ ਦਾ ਬੜਾ ਵਧੀਆ ਰਿਸਪੌਂਸ ਹੈ। ਵੋਟ ਕਿੰਨੀ ਪੈਣੀ ਹੈ, ਕਿੰਨੀ ਨਹੀਂ ਪੈਣੀ, ਇਹ ਬਾਅਦ ਵਿੱਚ ਪਰਸੋਂ ਪਤਾ ਲੱਗੇਗਾ। ਤੇ ਮੈਂ ਜਿੱਥੇ ਸ਼ਹਿਰ ਵਾਸੀਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਉੱਥੇ ਮੈਂ ਸਮਝਦੀ ਹਾਂ ਕਿ ਸ਼ਹਿਰ ਵਾਸੀ ਜ਼ਰੂਰ ਇਸ ਗੱਲ ਦਾ ਧਿਆਨ ਰੱਖਣਗੇ ਕਿ ਪੰਜਾਬ ਸਰਕਾਰ ਦਾ ਅੱਜ ਲਾਅ ਐਂਡ ਆਰਡਰ ਕੀ ਹੈ, ਪੰਜਾਬ ਸਰਕਾਰ ਨੇ ਵਿਕਾਸ ਕੀ ਕੀਤਾ, ਪੰਜਾਬ ਸਰਕਾਰ ਨੇ ਕਿਹੜੀਆਂ ਲੋਕਾਂ ਨੂੰ ਸਰਵਿਸਿਜ਼ ਦਿੱਤੀਆਂ, ਕੀ ਮੁਸ਼ਕਲਾਂ ਹੱਲ ਕੀਤੀਆਂ। ਮੇਰੇ ਖਿਆਲ ਜਿੰਨਾ ਜਲੰਧਰ ਪੱਛਮੀ ਦਾ ਬੁਰਾ ਹਾਲ ਹੈ, ਸ਼ਹਿਰ ਸਾਰਾ ਹੀ ਛੱਡ ਇੱਕ ਪਾਸੇ ਕਰ ਲਓ, ਜੇ ਉੱਥੇ ਦੜਾ ਸੱਟਾ ਕਹਿੰਦੇ ਜ਼ੋਰਾਂ ਤੇ ਹੈ, ਨਸ਼ਿਆਂ ਦਾ ਕੰਮ ਉੱਥੇ ਜ਼ੋਰਾਂ ਤੇ ਹੈ, ਜਾਲੀ ਲਾਟਰੀਆਂ ਦਾ ਕੰਮ ਉੱਥੇ ਜ਼ੋਰਾਂ ਤੇ ਹੈ, ਇਹ ਸਾਰਾ ਕੁਝ ਹੀ ਹੈ ਤੇ ਸਰਕਾਰ ਇੱਥੇ ਬੈਠੀ ਕੀ ਕਰ ਰਹੀ ਹੈ? ਮੁੱਖ ਮੰਤਰੀ ਜੀ ਆਪ ਲਗਾਤਾਰ 15 ਦਿਨ ਤੋਂ ਇੱਥੇ ਡੇਰੇ ਲਾਈ ਬੈਠੇ ਹੈ ਤੇ ਜੇ ਉਹਨਾਂ ਨੇ ਲੋਕਾਂ ਨੂੰ ਇਸ ਗੱਲ ਤੋਂ ਵੀ ਰਾਹਤ ਨਹੀਂ ਦਿੱਤੀ, ਫਿਰ ਫਾਇਦਾ ਕੀ ਹੋਇਆ? ਅੱਜ ਪੰਜਾਬ ਦੀ ਡਿਵੈਲਪਮੈਂਟ ਸਾਰੀ ਬੰਦ ਹੋਈ ਪਈ ਹੈ। ਪੰਜਾਬ ਦੇ ਵਿੱਚ ਸਾਰੇ ਲੁੱਟਾਂ ਖੋਹਾਂ ਤੇ ਰਾਹ ਜਾਂਦੇ ਲੋਕਾਂ ਨੂੰ ਜੋ ਚੈਨੀਆਂ ਖੋਹ ਲੈਂਦਾ, ਕੋਈ ਪਰਸ ਖੋਹ ਲੈਂਦਾ, ਕੋਈ ਮੋਬਾਈਲ ਖੋਹ ਲੈਂਦਾ, ਦਿਨ ਦਿਹਾੜੇ ਡਾਕੇ, ਦਿਨ ਦਿਹਾੜੇ ਲੋਕਾਂ ਦੇ ਕਤਲ ਜੋ ਹੋ ਰਹੇ ਹੈ, ਕੋਈ ਕਿਸੇ ਕਿਸਮ ਦਾ ਹੱਲ ਨਹੀਂ ਕਰ ਰਿਹਾ। ਸੋ ਮੈਂ ਆਪਣੇ ਉਸ ਹਲਕੇ ਦੇ ਜਲੰਧਰ ਪੱਛਮੀ ਦੇ ਹਲਕੇ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਸਾਡੇ ਸਮੇਂ ਵੀ ਦੇਖਿਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿੰਨਾ ਸ਼ਹਿਰ ਦੀ ਡਿਵੈਲਪਮੈਂਟ ਹੋਈ ਹੈ, ਮੇਰਾ ਖਿਆਲ ਇਹ ਸਾਰੀ ਉਸ ਸਰਕਾਰ ਵੇਲੇ ਹੋਈ ਹੈ। ਉਸ ਤੋਂ ਬਾਅਦ ਕੋਈ ਵੀ ਡਿਵੈਲਪਮੈਂਟ ਨਜ਼ਰ ਨਹੀਂ ਆਉਂਦੀ। ਕੋਈ ਸੀਵਰੇਜ ਦੇ ਕੰਮ ਹੋਣ, ਕੋਈ ਵਾਟਰ ਸਪਲਾਈ ਦੇ ਕੰਮ ਹੋਣ, ਭਾਵੇਂ ਪੁਲਾਂ ਦੀ ਗੱਲ ਹੋਵੇ, ਭਾਵੇਂ ਕੋਈ ਵੱਡਾ ਸਾਡਾ ਮਿਨੀ ਸੈਕਟਰੀਏਟ ਬਣਿਆ, ਉਹ ਵੀ ਸਾਰਾ ਉਸ ਵੇਲੇ ਦਾ ਬਣਿਆ।
ਜਿੰਨੀਆਂ ਸਹੂਲਤਾਂ ਉਸ ਵੇਲੇ ਦਿੱਤੀਆਂ ਸੀ, ਸੁਵਿਧਾ ਕੇਂਦਰ ਬਣਾਏ, ਸੇਵਾ ਕੇਂਦਰ ਬਣਾਏ, ਉਹ ਸਾਰੇ ਬੰਦ ਕਰਕੇ ਇਹਨਾਂ ਨੇ ਆਮ ਆਦਮੀ ਕਲੀਨਿਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਪਿੰਡਾਂ 'ਚ, ਪਰ ਉਹ ਸਾਰੀਆਂ ਦੀਆਂ ਸਾਰੀਆਂ ਬੰਦ। ਸਿਰਫ ਫੋਟੋ ਲਾਉਣੀ ਸੀ ਭਗਵੰਤ ਮਾਨ ਜੀ ਨੇ ਕਿ ਆਪਣੀ ਫੋਟੋ ਲਾ ਕੇ ਦੱਸਣਾ ਸੀ, ਨਹੀਂ ਤੇ ਕਿਸੇ ਵੱਡੇ ਹਸਪਤਾਲ ਵਿੱਚ, ਤੁਸੀਂ ਇੱਥੇ ਸਿਵਲ ਹਸਪਤਾਲ ਚਲੇ ਜਾਓ, ਕੋਈ ਡਾਕਟਰ ਨਹੀਂ ਲੱਭ ਰਿਹਾ, ਕੋਈ ਉੱਥੇ ਮਸ਼ੀਨਰੀ ਨਹੀਂ ਚੱਜ ਦੀ ਲੱਭ ਰਹੀ। ਤੁਹਾਨੂੰ ਕੀ ਲੋੜ ਪਈ ਸੀ ਆਮ ਆਦਮੀ ਕਲੀਨਿਕ ਖੋਲ੍ਹਣ ਦੀ? ਜੇ ਤੁਸੀਂ ਕੋਈ ਸੇਵਾਵਾਂ ਨਹੀਂ ਸੀ ਦੇ ਸਕਦੇ, ਜੇ ਤੁਸੀਂ ਲੋਕਾਂ ਦੀ ਸਹੂਲਤ ਨਹੀਂ ਸੀ ਦੇ ਸਕਦੇ, ਤੇ ਫਿਰ ਲੋੜ ਕੀ ਸੀ ਇੰਨੇ ਸੈਂਟਰ ਖੋਲ੍ਹਣ ਦੀ? ਕਮ ਸੇ ਕਮ ਤੁਸੀਂ ਉਸ ਹਸਪਤਾਲ ਨੂੰ ਸਟਰੋਂਗ ਕਰੋ ਜਿਹੜੇ ਹਸਪਤਾਲ 'ਚ ਲੋਕੀ ਆ ਕੇ ਆਪਣੀ ਇਲਾਜ ਕਰਾ ਸਕਣ। ਸੋ ਐਜੂਕੇਸ਼ਨ ਦਾ ਬੁਰਾ ਹਾਲ ਹੈ। ਕਹਿੰਦੇ ਤੇ ਹੈਗੇ ਨਾ ਸਕੂਲਾਂ ਦੇ ਵਿੱਚ ਅਸੀਂ ਬੜਾ ਜੀ ਸਮਾਰਟ ਸਕੂਲ ਬਣਾਤੇ, ਜਿਹੜੇ ਅਸੀਂ ਮੈਰੀਟੋਰੀਅਸ ਸਕੂਲ ਖੋਲ੍ਹੇ ਸੀ, ਜਿਹਦੇ ਵਿੱਚ 80% ਕੋਈ ਬੱਚਾ, ਭਾਵੇਂ ਗਰੀਬ ਦਾ ਹੋਵੇ, ਭਾਵੇਂ ਕੋਈ ਪੜ੍ਹਨ ਵਾਲਾ ਸਰਕਾਰੀ ਸਕੂਲ ਵਿੱਚ ਹੋਵੇ, ਉਹਦੇ ਵਾਸਤੇ 80% ਜਿਸ ਬੱਚੇ ਦੇ ਨੰਬਰ ਸੀ, ਉਹ 80% ਲੈ ਕੇ ਉਹ ਸਕੂਲ ਵਿੱਚ ਜਾਂਦਾ ਸੀ। ਔਰ ਮੇਰਾ ਖਿਆਲ ਹੈ ਕਿ ਇੰਨੇ ਵਧੀਆ ਰਿਜ਼ਲਟ ਹੁੰਦੇ ਸੀ, ਇੰਨੇ ਵਧੀਆ ਉੱਥੇ ਐਫੀਸ਼ੀਐਂਟ, ਸਾਰਾ ਕੁਝ ਅੱਜ ਠੱਪ ਹੋ ਕੇ ਬਹਿ ਗਿਆ। ਜੇ ਅਸੀਂ ਉਸ ਵੇਲੇ ਕੰਮ ਕੀਤੇ ਆਰਮਡ ਫੋਰਸਸ ਵਾਸਤੇ, ਅਸੀਂ ਬਾਬਾ ਮਹਾਰਾਜਾ ਰਣਜੀਤ ਸਿੰਘ ਮੋਹਾਲੀ ਦੇ ਵਿੱਚ ਇੱਕ ਸਕੂਲ ਖੋਲ੍ਹਿਆ, ਮਾਤਾ ਭਾਗੋ ਦੇ ਨਾਂ ਦੇ ਉੱਤੇ ਖੋਲ੍ਹਿਆ, ਜਿੱਥੋਂ NDA ਵਿੱਚ ਸਾਡੇ ਬੱਚੇ ਜਾਂਦੇ ਸੀਗੇ। ਮੇਰਾ ਖਿਆਲ ਹੈ ਕਿ ਇਸ ਵਾਰੀ ਵੀ 6-7 ਤੋਂ ਵੱਧ ਬੱਚੇ ਜਿਹੜੇ ਆ ਉਹ ਸਿਲੈਕਟ ਹੋਏ NDA ਦੇ ਵਿੱਚ। ਸੋ ਇਹ ਸਾਰੇ ਹੁੰਦੇ ਨੇ ਕੰਮ ਕਰਕੇ ਦਿਖਾਉਣ ਵਾਲੇ, ਪਰ ਇਸ ਸਰਕਾਰ ਨੇ ਇੱਕ ਵੀ ਕੰਮ ਕਰਕੇ ਨਹੀਂ ਵਿਖਾਇਆ। ਜਿੱਥੇ ਵੀ ਅਸੀਂ ਗਏ ਹਾਂ, ਇਹਨਾਂ ਦੇ ਮੁਹੱਲੇ ਦੇ ਵਿੱਚ ਬਸਤੀ ਮਿੱਠੂ ਲਾ ਲਓ ਜਾਂ ਪੱਛਮੀ ਜਲੰਧਰ ਲਾ ਲਓ, ਹਰ ਇੱਕ ਨੇ ਕਿਹਾ ਵੀ ਸੀਵਰੇਜ ਦਾ ਬੜਾ ਬੁਰਾ ਹਾਲ ਹੈ, ਹਰ ਇੱਕ ਨੇ ਕਿਹਾ ਕਿ ਲਾਈਟ ਦਾ ਬੜਾ ਬੁਰਾ ਹਾਲ ਹੈ, ਹਰ ਇੱਕ ਨੇ ਕਿਹਾ ਇਲੈਕਟ੍ਰੀਸਿਟੀ ਦੀਆਂ ਸਾਰੇ ਤਾਰਾਂ ਜਿਹੜੀਆਂ, ਇਹ ਬੜਾ ਬੁਰਾ ਹਾਲ ਹੈ। ਫਿਰ ਆਪਾਂ ਇੱਥੇ ਉਹ ਕਹਿੰਦੇ ਜੀ ਹੁਣ ਕਰ ਕਰ ਕਹਿੰਦੇ ਵੀ ਕਿੱਥੇ ਕੂੜਾ ਅਸੀਂ ਚੁੱਕ ਦਈਏ, ਕਿੱਥੇ ਤੁਹਾਡਾ ਢੇਰ ਕੋਈ ਲੱਗਾ? ਉਹ ਕਹਿੰਦੇ ਜੀ ਇੱਥੋਂ ਹੀ ਚੱਕ ਦਿਓਗੇ, ਬਾਕੀ ਸ਼ਹਿਰ ਵੀ ਦੇਖ ਲਓ ਜਾ ਕੇ। ਸੋ ਤੁਸੀਂ ਇੱਥੇ ਰਹਿਣ ਵਾਲੇ ਹੋ, ਤੁਹਾਨੂੰ ਵੀ ਪਤਾ ਹੀ ਹੈ ਕਿ ਹਾਲਾਤ ਅੱਜ ਕੀ ਬਣੇ ਪਏ। ਬਸ ਜੀ ਬਿਜਲੀ ਮੁਫਤ ਕਰ ਦਿੱਤੀ। ਕਿੰਨੀ ਬਿਜਲੀ ਮੁਫਤ ਕੀਤੀ? 600 ਯੂਨਿਟ। 400 ਯੂਨਿਟ ਤਾਂ ਪਹਿਲਾਂ ਹੀ ਸੀ। ਜੇ 400 ਯੂਨਿਟ ਪਹਿਲਾਂ ਹੀ ਸੀ, ਅੱਜ 200 ਯੂਨਿਟ ਤੁਸੀਂ ਕਰਕੇ ਤੇ ਇਹਦਾ ਸਾਰਾ ਕ੍ਰੈਡਿਟ ਲੈਣਾ ਚਾਹੁੰਦੇ ਹੋ, ਤੇ ਬਾਕੀ ਲੋਕ ਜਿਹੜੇ ਹੈ ਅੱਜ ਤਰਾਹ ਤਰਾਹ ਕਰਦੇ, ਕਮ ਸੇ ਕਮ ਇੰਨੀ ਮਹਿੰਗੀ ਬਿਜਲੀ, ਫਿਰ ਆ ਹੀ ਨਹੀਂ ਰਹੀ ਬਿਜਲੀ। ਜੋ ਬਿਜਲੀ ਨਹੀਂ ਆਉਣੀ ਤੇ ਬਿੱਲ ਕਿੱਥੋਂ ਆਉਣੇ? ਸੋ ਇਹ ਸਾਰੀਆਂ ਗੱਲਾਂ ਅੱਜ ਦੇਖਣ ਵਾਲੀਆਂ। ਮੈਂ ਤੇ ਬੇਨਤੀ ਕਰਾਂਗੀ ਸਾਰੇ ਪੱਛਮੀ ਜਲੰਧਰ ਦੇ ਸਾਰੇ ਵੋਟਰਾਂ ਨੂੰ ਕਿ ਸੋਚ ਸਮਝ ਕੇ ਵੋਟ ਪਾਓ। ਤੁਹਾਡੀ ਵੋਟ ਦਾ ਹੱਕਦਾਰ ਕੌਣ ਹੈ? ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਬਾਦਲ ਸਾਹਿਬ ਨੇ ਤੁਹਾਡੇ ਸੰਗਤ ਦਰਸ਼ਨ ਆ ਕੇ ਕੀਤੇ, ਹਰ ਇੱਕ ਦੀ ਫਰਿਆਦ ਸੁਣੀ, ਹਰ ਇੱਕ ਦੀ ਗੱਲ ਸੁਣੀ। ਕੋਈ ਮੁਹੱਲਾ, ਕੋਈ ਸ਼ਹਿਰ ਵਾਸੀ ਇਹ ਨਹੀਂ ਕਹਿ ਸਕਦਾ ਕਿ ਸਾਡੀ ਕੋਈ ਗੱਲ ਨਹੀਂ ਸੁਣੀ ਗਈ। ਮੈਂ ਇਹ ਬੇਨਤੀ ਕਰਾਂਗੀ ਕਿ ਇੱਕ ਇੱਕ ਵੋਟ ਜਿਹੜੀ ਹੈ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਨੂੰ ਪਾਓ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਇਹਦੇ ਨਾਲ ਨਾ ਸਰਕਾਰ ਟੁੱਟਣੀ ਹੈ, ਤੇ ਨਾ ਸਰਕਾਰ ਬਣਨੀ ਹੈ। ਇਸ ਗੱਲ ਦਾ ਸਾਨੂੰ ਗਿਆਨ ਹੈ ਕਿ ਜਿਹੜਾ ਅੱਜ ਜਿੱਤੇਗਾ ਉਸ ਐਮਐਲਏ ਦੇ ਨਾਲ ਸਰਕਾਰ ਨਾ ਬਣਨੀ ਹੈ ਤੇ ਨਾ ਹੀ ਟੁੱਟਣੀ ਹੈ। ਸਰਕਾਰ ਤੇ ਉਹੀ ਰਹਿਣੀ ਹੈ, ਪਰ ਇਹਨਾਂ ਦਾ ਆਪਣਾ ਬੁਰਾ ਹਾਲ ਹੈ। ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਜਿਹੜੀ ਹੈ ਅੱਗੋਂ ਸਟੇਬਲ ਰਹਿ ਸਕੇ। ਇਹਨਾਂ ਦੇ ਆਪਣੇ ਦੌੜ ਲੱਗੀ ਹੋਈ ਹੈ ਵੀ ਕਿਸੇ ਢੰਗ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਸੀਂ ਲਾਹ ਕੇ ਛੱਡਣਾ। ਉਹਦੀ ਦੌੜ ਲੱਗੀ ਹੈ, ਪੂਰਾ ਟੱਬਰ ਇੱਥੇ ਲੱਗਾ ਹੋਇਆ। ਚਲੋ ਕੰਮ ਕਰਨਾ ਉਹਨਾਂ ਨੇ, ਉਹਨਾਂ ਦੀ ਡਿਊਟੀ ਹੈ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਆਪ ਪ੍ਰਚਾਰ ਕਰਨ। ਪਰ ਮੈਨੂੰ ਇੱਕ ਗੱਲ ਦਾ ਅਫਸੋਸ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਸਾਡੇ ਨੇ ਜਦੋਂ ਟਿਕਟ ਦਿੱਤੀ, ਉਦੋਂ ਬੜੇ ਸਾਨੂੰ ਜ਼ੋਰ ਲਾ ਕੇ ਅਸੀਂ 5-6 ਦਿਨ ਲਗਾਤਾਰ ਲੱਗੇ ਰਹੇ ਕੈਂਡੀਡੇਟ ਲੱਭਾ, ਔਰ ਬੜਾ ਸੋਚ ਸਮਝ ਕੇ ਕੁਰਬਾਨੀ ਵਾਲਾ ਪਿਆਰ ਪਰਿਵਾਰ, ਪੂਰਾ ਪੱਕਾ ਅਕਾਲੀ ਦਲ ਦਾ ਪਰਿਵਾਰ ਜਿਹਨੇ ਸਾਰੀ ਜ਼ਿੰਦਗੀ 45-50 ਸਾਲ ਲਾਤੀ, ਉਹਨੂੰ ਅਸੀਂ ਲੱਭ ਕੇ ਬਾਦਲ ਸਾਹਿਬ ਦੇ ਕਹਿਣ ਦੇ ਉੱਤੇ ਕੈਂਡੀਡੇਟ ਨੂੰ ਅਸੀਂ ਡਿਊਟੀ ਦਿੱਤੀ। ਪਰ ਸਾਨੂੰ ਦੁੱਖ ਲੱਗਾ ਕਿ ਅੱਜ ਉਹ ਸਾਡੇ ਕੈਂਡੀਡੇਟ ਤੋਂ ਬਾਗੀ ਹੋ ਗਏ। ਤੁਸੀਂ ਪ੍ਰੈਸ ਵਾਲੇ ਸਾਨੂੰ ਬਾਗੀ ਨਾ ਕਿਹਾ ਕਰੋ, ਕਿਉਂਕਿ ਅਸੀਂ ਬਾਗੀ ਨਹੀਂ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਜਿਹਨੂੰ ਟਿਕਟ ਪ੍ਰਧਾਨ ਸਾਹਿਬ ਨੇ ਦਿੱਤੀ, ਅਸੀਂ ਉਹਦੀ ਮਦਦ ਕਰ ਰਹੇ ਹਾਂ। ਚੋਣ ਨਿਸ਼ਾਨ ਤੱਕੜੀ ਹੈ ਪੰਥ ਦਾ। ਜਦੋਂ ਅਸੀਂ ਪੰਥ ਦੇ ਚੋਣ ਨਿਸ਼ਾਨ ਤੱਕੜੀ ਉੱਤੇ ਗੱਲ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੀ ਗੱਲ ਕਰ ਰਹੇ ਹਾਂ, ਫਿਰ ਅਸੀਂ ਬਾਗੀ ਕਿੱਦਾਂ ਹੋਏ? ਬਾਗੀ ਤੇ ਉਹ ਹੋਏ ਜਿਹੜੇ ਆਪਣੇ ਕੈਂਡੀਡੇਟ ਨੂੰ ਛੱਡ ਕੇ ਮੈਦਾਨ ਦੇ ਵਿੱਚ ਤੇ ਹਾਥੀ ਉੱਤੇ ਚੜ੍ਹ ਜਾਣ। ਸੋ ਇਸ ਗੱਲ ਦਾ ਵੀ ਮੈਂ ਨਿੰਦਾ ਕਰਦੀ ਹਾਂ ਤੇ ਨਾਲੇ ਬੇਨਤੀ ਕਰਾਂਗੀ ਸਾਰਿਆਂ ਨੂੰ, ਤੁਸੀਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰੋ ਤਾਂ ਜੋ ਜਿਹੜੇ ਗਲਤੀ ਕਰ ਰਹੇ ਹੈ, ਸਾਡੇ ਜ਼ਿਲ੍ਹੇ ਦੀ ਜਥੇਬੰਦੀ ਵੀ ਕੁਝ ਗਲਤੀ ਕਰ ਰਹੀ ਹੈ, ਇਹਨਾਂ ਨੇ ਪੂਰਾ ਨੁਕਸਾਨ ਕੀਤਾ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗੀ ਕਮ ਸੇ ਕਮ ਸੋਚੋ ਕਿ ਜੇ ਆਪਣਾ ਝੰਡਾ ਨੀਵਾਂ ਹੋਏਗਾ ਤੇ ਕਿਸੇ ਦਾ ਕੀ ਜਾਂਦਾ। ਨੁਕਸਾਨ ਪਾਰਟੀ ਦਾ ਹੁੰਦਾ ਹੈ, ਨੁਕਸਾਨ ਪਾਰਟੀ ਦੇ ਵਰਕਰਾਂ ਦਾ ਦਿਲ ਟੁੱਟਦਾ। ਸੋ ਜਿੰਨੀ ਵੋਟ ਵੱਧ ਪਵੇਗੀ ਓਨਾ ਸਾਡੇ ਵਰਕਰਾਂ ਦਾ ਹੌਸਲਾ ਬੁਲੰਦ ਹੋਏਗਾ। ਸੋ ਮੈਂ ਸਾਰਿਆਂ ਨੂੰ ਸਿਰਫ ਇੰਨੀ ਬੇਨਤੀ ਕਰਨੀ ਹੈ ਕਿ ਸਾਰੇ ਰਲ ਕੇ ਬੀਬੀ ਸੁਰਜੀਤ ਕੌਰ ਜੀ ਸਾਡੇ ਕੈਂਡੀਡੇਟ ਨੇ, ਇਮਾਨਦਾਰੀ ਦੇ ਨਾਲ ਪਰਿਵਾਰ ਤੁਰਿਆ ਹੋਇਆ, ਕੁਰਬਾਨੀ ਵਾਲਾ ਪਰਿਵਾਰ ਹੈ, ਪੱਕਾ ਪਰਿਵਾਰ ਹੈ। ਸਰਦਾਰ ਜਥੇਦਾਰ ਪ੍ਰੀਤਮ ਸਿੰਘ ਜੀ, ਬੜੀ ਕੁਰਬਾਨੀ ਉਹਦੀ, ਉਹਨੇ ਸਾਰੀ ਜ਼ਿੰਦਗੀ ਲਾਤੀ ਸ਼੍ਰੋਮਣੀ ਅਕਾਲੀ ਦਲ ਪਿੱਛੇ। ਤੇ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਸ ਉਮੀਦਵਾਰ ਨੂੰ ਤੁਸੀਂ ਧੱਕਾ ਦਿਓਗੇ ਜਾਂ ਉਹਨੂੰ ਧੋਖਾ ਕਰੋਗੇ, ਸਾਡਾ ਭਲਾ ਕਿੱਥੋਂ ਹੋਏਗਾ? ਸੋ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਮੇਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਇੱਕ ਵੋਟ ਪਾਓ ਤਾਂ ਜੋ ਪੰਥ ਜਿਹੜਾ ਚੜ੍ਹਦੀ ਕਲਾ ਦੇ ਨਾਲ ਆਪਣੀ ਸੇਵਾ ਕਰ ਸਕੇ।
ਬੀਬੀ, ਕਿਹੜੀ ਪਰਿਸਥਿਤੀਆਂ ਸੀਗੀਆਂ ਕਿ ਬੀਬੀ ਸੁਰਜੀਤ ਕੌਰ ਜੀ ਨੂੰ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਈ?
ਕਿਤੇ ਨਹੀਂ ਜੀ ਜੁਆਇਨ ਕੀਤਾ ਉਹਨਾਂ ਨੇ। ਬੀਬੀ ਜੀ ਨੂੰ ਕੁਦਰਤੀ ਤੌਰ ਤੇ ਉਹਨੂੰ ਬੱਚੇ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਲੈ ਗਏ। ਬੀਬੀ ਜੀ ਨੇ ਇਹ ਕਿਹਾ ਕਿ ਸਾਡੀ ਉੱਥੇ ਮੀਟਿੰਗ ਹੈ। ਇਹਨਾਂ ਸੋਚਿਆ ਕਿ ਮੀਟਿੰਗ 'ਚ ਜਾ ਰਹੀ ਹਾਂ ਮੈਂ, ਇਹਨੂੰ ਪਤਾ ਨਹੀਂ ਸੀ। ਬੇਟੇ ਨੂੰ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਕੇ ਪੁਚਲਾ ਲਿਆ ਜਾਂ ਉਹ ਡਰ ਗਿਆ। ਹਰ ਕੋਈ ਡਰ ਜਾਂਦਾ ਜੀ, ਸਾਡੇ ਵਰਗੇ ਨੂੰ ਵੀ ਕੋਈ ਕਹਿ ਦੇ ਨਾ ਤੇਰੇ ਤੇ ਪਰਚਾ ਹੋ ਜਾਣਾ, ਕਈ ਵਾਰੀ ਬੰਦਾ ਉਂਝ ਹੀ ਡਰ ਜਾਂਦਾ। ਤੇ ਜਦੋਂ ਉੱਥੇ ਗਏ, ਇਹਨਾਂ ਨੇ ਮੇਰੇ ਖਿਆਲ ਮੁੱਖ ਮੰਤਰੀ ਨੂੰ ਇਹਨੂੰ ਪਤਾ ਸੀ ਆਹ ਮੁੱਖ ਮੰਤਰੀ ਹੈ। ਕਈ ਵਾਰੀ ਫੋਟੋਆਂ 'ਚ ਦੇਖਦੇ ਹੈ, ਪਰ ਉੱਥੇ ਜਾ ਕੇ ਪਤਾ ਨਹੀਂ ਲੱਗਦਾ ਵੀ ਬੰਦਾ ਕਿਹੜਾ। ਇਹ ਕਹਿੰਦੇ ਮੈਂ ਤੇ ਜੋ ਜਾ ਕੇ ਮੈਨੂੰ ਉਹਨਾਂ ਨੇ ਪਾ ਦਿੱਤੀ ਸਰੋਪਾ ਜਿਹਾ ਗਲ ਵਿੱਚ, ਸਰੋਪਾ ਕਰਦਾ ਸੀ ਜੀ ਉਹ ਰੱਖਿਆ ਇੱਕ ਪੱਟੀ ਜੀ ਉਹਨਾਂ ਨੇ ਪਾ ਦਿੰਦੇ ਆ ਜਿਹਦੇ ਉੱਤੇ ਝਾੜੂ ਵਗਿਆ ਹੋਇਆ। ਉਹ ਇਹਨਾਂ ਜਦੋਂ ਪਾਇਆ, ਇਹ ਕਹਿੰਦੇ ਮੈਂ ਤੇ ਘਬਰਾ ਗਈ। ਘਰ ਆ ਕੇ ਵੀ ਇਹਨੇ ਆਂਦੇ ਸਾਰ ਬੜੀ ਪਰੇਸ਼ਾਨੀ ਹੋਈ ਇਹਨਾਂ ਨੂੰ, ਸਾਰਾ ਭਾਈਚਾਰਾ, ਸਾਰੇ ਪੰਥ ਵਾਲੇ ਉਹਨਾਂ ਨੇ ਮਹਿਸੂਸ ਕੀਤਾ। ਇਹਨਾਂ ਨੇ ਵੀ 2 ਘੰਟਿਆਂ ਬਾਅਦ ਹੀ ਆ ਕੇ ਇਹਨਾਂ ਨੇ ਬੇਟੇ ਨੇ ਵੀ, ਬੀਬੀ ਜੀ ਨੇ, ਇਹਨੇ ਕਿਹਾ ਸਾਡੇ ਕੋਲ ਗਲਤੀ ਹੋ ਗਈ ਹੈ, ਸਾਨੂੰ ਜਾਣਾ ਨਹੀਂ ਚਾਹੀਦਾ, ਸਾਨੂੰ ਭੁਚਲਾ ਕੇ ਲੈ ਗਏ। ਸੋ ਇਸ ਕਰਕੇ ਇਹ ਗੱਲ ਨਹੀਂ, ਨਾਲੇ ਪਾਰਟੀਆਂ ਇੱਕਦਮ ਥੋੜ੍ਹੀ ਜੁਆਇਨ ਹੋ ਜਾਂਦੀ ਹੈ। ਇਹ ਥੋੜ੍ਹੇ ਕਿ ਕੋਈ ਕਿਸੇ ਨੂੰ ਮਿਲ ਲਈ ਤੇ ਜੁਆਇਨ ਹੋ ਗਿਆ। ਪਾਰਟੀ ਦਾ ਕੋਈ ਡਿਸਪਲਿਨ ਹੁੰਦਾ ਹੈ, ਕੋਈ ਭਰਤੀ ਹੁੰਦੀ ਹੈ, ਕੋਈ ਪਹਿਲਾਂ ਮੈਂਬਰਸ਼ਿਪ ਹੁੰਦੀ ਹੈ, ਫਿਰ ਭਰਤੀ ਹੁੰਦਾ ਬੰਦਾ। ਐਵੇਂ ਜੀ ਜੇ ਮੰਨ ਲਓ ਇਹਨਾਂ ਨੂੰ ਇਸ ਤਰ੍ਹਾਂ ਉਹਨਾਂ ਕੀਤਾ ਹੋਵੇਗਾ ਤੇ ਵੋਟਰ ਥੋੜ੍ਹੇ ਤੁਰ ਗਏ ਸੀ ਨਾਲ, ਵੋਟਰ ਤੇ ਉੱਥੇ ਸੀ। ਜੋ ਵੋਟਰਾਂ ਨੇ ਕਿਹਾ ਕਿ ਪੰਥ ਦੇ ਤੁਸੀਂ ਸੇਵਾਦਾਰ ਹੋ, ਪੰਥ ਨੂੰ ਅਸੀਂ ਵੋਟ ਪਾਣੀ ਹੈ, ਨੈਚੁਰਲੀ ਇਹਨਾਂ ਨੇ ਸੋਚਿਆ ਕਿ ਅਸੀਂ ਤੇ ਗਲਤੀ ਕੀਤੀ ਹੈ।
ਪਰ ਖੁੱਡੀਆਂ ਸਾਹਿਬ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜੀ ਕੌਰਾਂ ਨੇ।
ਪਰ ਉਹ ਤਾਂ ਕਹਿ ਰਹੇ ਕਿ ਜਿਨ੍ਹਾਂ ਨੇ ਕੈਂਡੀਡੇਟ ਐਲਾਨਿਆ।